ਦੋਸਤੋ, ਗੁਰਦਾਸਪੁਰ ਜ਼ਿਲ੍ਹੇ ਦਾ ਇੱਕ ਪਿੰਡ ਹੈ, ਪਿੰਡ ਦਾ ਨਾਮ ਹੈ ਭਰਥ। ਭਰਥ ਪਿੰਡ ਦੇ ਵਿੱਚ ਅੱਜ ਜ਼ਮੀਨਾਂ ਅਕਵਾਇਰ ਹੋਣ ਲੱਗੀਆਂ ਸੀ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ। ਜੀਸੀਬੀ ਮਸ਼ੀਨਾਂ ਦੇ ਨਾਲ ਕਿਸਾਨਾਂ ਦੀ ਫਸਲ ਵਾਹਤੀ ਤੇ ਰੋਡ ਬਣਾਉਣ ਦੇ ਲਈ ਉੱਥੇ ਕੰਮ ਸ਼ੁਰੂ ਹੋ ਗਿਆ। ਬਿਲਕੁਲ ਤੜਕਸਾਰ ਸਾਝਰੇ ਦੀ ਇਹ ਗੱਲ ਹੈ, ਜਦੋਂ ਕਿਸਾਨਾਂ ਨੂੰ ਪਤਾ ਲੱਗਦਾ ਕਿ ਸਾਡੀਆਂ ਜ਼ਮੀਨਾਂ ਦੇ ਵਿੱਚ ਜਿੱਥੇ ਸਾਡੀਆਂ ਕਣਕਾਂ ਖੜੀਆਂ ਸੀ ਉੱਥੇ ਤਾਂ ਜੀਸੀਬੀ ਮਸ਼ੀਨ ਚੱਲ ਰਹੀ ਹੈ, ਤਾਂ ਕਿਸਾਨ ਜਥੇਬੰਦੀ ਦਾ ਝੰਡਾ ਹੱਥ ਦੇ ਵਿੱਚ ਫੜ ਕੇ ਜਥੇਬੰਦੀ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚਦੇ ਨੇ। ਜੀਸੀਬੀ ਮਸ਼ੀਨਾਂ ਰੁਕਵਾਤੀ ਜਾਂਦੀਆਂ। ਪੁਲਿਸ ਪ੍ਰਸ਼ਾਸਨ ਮੌਕੇ ਤੇ ਮੌਜੂਦ ਸੀ। ਇਹਨਾਂ ਕਿਸਾਨਾਂ ਦਾ ਸਾਥ ਦਿੱਤਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ, ਯਾਨੀ ਕਿ ਸਰਵਣ ਸਿੰਘ ਪੰਧੇਰ, ਸਤਨਾਮ ਸਿੰਘ ਪੰਨੂ ਹੋਰਾਂ ਦੀ ਜਿਹੜੀ ਜਥੇਬੰਦੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television. ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਸਬਸਕ੍ਰਾਈਬ ਕਰ ਸਕਦੇ ਨੇ, ਸਬਸਕ੍ਰਾਈਬ ਕਰ ਵੀ ਲੈਣ, ਕਿਉਂਕਿ ਜਦੋਂ ਵੀ ਕੋਈ ਇਹੋ ਜਿਹਾ ਮੈਟਰ ਹੁੰਦਾ, ਖਾਸ ਕਰਕੇ ਪੰਜਾਬ ਦੀਆਂ ਜ਼ਮੀਨਾਂ ਤੇ ਕਿਸਾਨੀ ਦੇ ਨਾਲ ਜੁੜਿਆ ਹੋਇਆ, ਸਭ ਤੋਂ ਪਹਿਲਾਂ ਉਹ ਜਾਣਕਾਰੀ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਕਿ ਕੀ ਵਾਪਰ ਰਿਹਾ। ਤੁਸੀਂ ਚੈਨਲ ਸਬਸਕ੍ਰਾਈਬ ਵੀ ਕਰ ਸਕਦੇ ਹੋ। ਗੁਰਦਾਸਪੁਰ ਜ਼ਿਲ੍ਹੇ ਦਾ ਇੱਕ ਪਿੰਡ ਹੈ ਦੋਸਤੋ ਭਰਥ, ਉੱਥੇ ਜੰਮੂ ਕਟੜਾ ਐਕਸਪ੍ਰੈਸ ਵੇ ਬਣਨਾ, ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਹੋਣੀਆਂ, ਕਿਸਾਨ ਸਹਿਮਤ ਨਹੀਂ ਹੈਗੇ ਜ਼ਮੀਨਾਂ ਦੇਣ ਦੇ ਲਈ। ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਟਕਰਾਅ ਹੋਇਆ, ਜਿਹੜੀ ਵੀਡੀਓ ਮੈਂ ਹੁਣ ਅਖੀਰ ਦੇ ਵਿੱਚ ਤੁਹਾਨੂੰ ਟਕਰਾਅ ਦੀ ਵੀਡੀਓ ਉਹ ਨਾਲ ਚਲਾਉਂਗਾ, ਤੁਸੀਂ ਦੇਖੋਗੇ। ਕਿਸਾਨ ਭਰਥ ਪਿੰਡ ਦੇ ਕਿਸਾਨਾਂ ਦਾ ਕਹਿਣਾ ਕਿ ਸਾਡੀਆਂ ਜ਼ਮੀਨਾਂ ਧੱਕੇ ਦੇ ਨਾਲ ਅਕਵਾਇਰ ਕੀਤੀਆਂ ਜਾ ਰਹੀਆਂ ਨੇ, ਜੋ ਸਾਡੀਆਂ ਜ਼ਮੀਨਾਂ ਦੇ ਭਾਅ ਨੇ ਸਾਨੂੰ ਉਹ ਭਾਅ ਨਹੀਂ ਦਿੱਤੇ ਜਾ ਰਹੇ, ਸਾਡੀਆਂ ਕਰੋੜਾਂ ਦੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਖਰੀਦੀਆਂ ਜਾ ਰਹੀਆਂ ਨੇ, ਅਸੀਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੈਗੇ ਤੇ ਇਸ ਕਰਕੇ ਜਥੇਬੰਦੀਆਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ। ਤੇ ਦੂਜੇ ਪਾਸਾ ਇੱਕ ਹੋਰ ਵੀ ਇਸ ਚੀਜ਼ ਦੀ ਸਾਈਡ ਹੈਗੀ ਹੈ। ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਹੋਰਾਂ ਨੇ ਕਿਹਾ ਸੀ ਕਿ ਕਦੇ ਤੁਸੀਂ ਵੱਡੇ ਪ੍ਰੋਜੈਕਟ, ਜਥੇਬੰਦੀਆਂ ਨੂੰ ਕਿਹਾ ਸੀ ਕਿ ਕਦੇ ਤੁਸੀਂ ਵੱਡੇ ਪ੍ਰੋਜੈਕਟ ਰੋਕ ਦਿੰਦੇ ਹੋ, ਕਦੇ ਤੁਸੀਂ ਨੂੰਹਾਂ ਸੱਸਾਂ ਦੇ ਝਗੜਿਆਂ 'ਚ ਆ ਜਾਂਦੇ ਹੋ, ਹਰ ਤੀਜੇ ਦਿਨ ਤੁਸੀਂ ਸੜਕਾਂ ਰੋਕ ਲੈਂਦੇ ਹੋ। ਇਸ ਤੋਂ ਪਹਿਲਾਂ ਇੱਕ ਹੋਰ ਸਟੇਟਮੈਂਟ ਸੀ ਦੇਸ਼ ਦੇ ਮੰਤਰੀ ਦੀ, ਨਿਤਿਨ ਗਡਕਰੀ ਸਾਹਿਬ ਦੀ। ਗਡਕਰੀ ਸਾਹਿਬ ਨੇ ਪੰਜਾਬ ਸਰਕਾਰ ਨੂੰ ਦਾਅਵਾ ਮਾਰਿਆ ਸੀ ਕਿ ਜੇਕਰ ਪੰਜਾਬ ਦੇ ਵਿੱਚ ਸਾਡੇ ਕੰਮ ਨਹੀਂ ਚੱਲੇ ਹੈਗੇ, ਜਿਹੜਾ ਨੈਸ਼ਨਲ ਇਕਨੋਮਿਕ ਕੋਰੀਡੋਰ ਦੇ ਤਹਿਤ ਪੰਜਾਬ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਜਾਂ ਫਿਰ ਹੋਰ ਰੇਲਵੇ ਲਾਈਨਾਂ ਬਣ ਰਹੀਆਂ ਨੇ, ਜੇਕਰ ਸਾਡੇ ਪ੍ਰੋਜੈਕਟ ਨਹੀਂ ਚੱਲੇ ਤਾਂ ਅਸੀਂ ਕੰਮ ਰੋਕ ਦਿਆਂਗੇ। ਇਸ ਸਭ ਕਾਸੇ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਵੱਡੇ ਜੋਰਾਂ ਸ਼ੋਰਾਂ ਦੇ ਨਾਲ ਜਿਹੜੇ ਪ੍ਰੋਜੈਕਟ ਨੇ ਉਹ ਚੱਲ ਰਹੇ ਨੇ, ਖੇਤਾਂ ਦੇ ਵਿੱਚ ਰੋਡ ਬਣ ਰਹੇ ਨੇ। ਅੱਜ ਗੁਰਦਾਸਪੁਰ ਦੇ ਵਿੱਚ ਡੰਡਾ ਚੱਲਿਆ। ਕਿਸਾਨਾਂ ਦਾ ਕਹਿਣਾ ਕਿ ਸਾਡੀਆਂ ਜ਼ਮੀਨਾਂ ਧੱਕੇ ਦੇ ਨਾਲ ਐਕਵਾਇਰ ਕੀਤੀਆਂ ਜਾ ਰਹੀਆਂ ਨੇ। ਪੰਜਾਬ ਸਰਕਾਰ ਦਾ ਤਰਕ ਹੈਗਾ ਕਿ ਧੱਕੇ ਦੇ ਨਾਲ ਕਿਸੇ ਦੀ ਜ਼ਮੀਨ ਨਹੀਂ ਲਈ ਜਾਊਗੀ, ਜਿਹੜਾ ਜ਼ਮੀਨ ਦਾ ਭਾਅ ਹੋਊਗਾ ਬਣਦਾ ਉਹ ਭਾਅ ਸਾਡੇ ਵੱਲੋਂ ਦਿੱਤਾ ਜਾਊਗਾ। ਕਿ ਬਥੇਰੇ ਕਿਸਾਨਾਂ ਨੇ ਪੈਸੇ ਸਹਿਮਤੀ ਦੇ ਨਾਲ ਚੱਕ ਵੀ ਲਏ, ਪਰ ਕਿਸਾਨ ਜਥੇਬੰਦੀਆਂ ਦਾ ਕਹਿਣਾ ਕਿ ਇਹ ਰੇਟ ਘੱਟ ਨੇ। ਕਈ ਕਿਸਾਨਾਂ ਦਾ ਕਹਿਣਾ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੀਆਂ ਜ਼ਮੀਨਾਂ ਅਕਵਾਇਰ ਹੋਣ। ਹੁਣ ਤੁਸੀਂ ਵੀਡੀਓ ਦੇਖੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।
ਇੱਕ ਖੁੱਡ ਦਾ ਜਵਾਬ ਲਿਆ ਜਾਊਗਾ, ਇੱਕ ਇੱਕ ਖੁੱਡ ਦਾ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸ਼੍ਰੀ ਹਰਗੋਬਿੰਦਪੁਰ ਸਾਹਿਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਇਸ ਬੰਦੇ ਨੇ ਲਾਈ ਪੱਗ ਮੇਰੀ, ਇਸ ਬੰਦੇ ਨੇ ਪੱਗ ਲਾਈ ਆ।